ਕੀਤਾ ਗਿਆ ਪਰਿਵਾਰਿਕ ਸਦਿਓ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਪਰ ਇਸ ਵਕਤ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਗਈ ਤੇ ਉਹਨਾਂ ਗਾਇਕਾਂ ਦੇ ਨਾਲ ਰੋਸ ਵੀ ਜ਼ਾਹਿਰ ਕੀਤਾ ਗਿਆ ਜੋ ਨਿਮਾ ਲੋਹਾਰ ਕਾ ਦੇ ਗੀਤ ਗਾ ਕੇ ਫੇਮਸ ਹੋਏ ਨੇ ਉਨ੍ਹਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਕੋਈ ਵੀ ਗਾਇਕ ਨਿਮਨ ਲੋਹਾਰਾ ਕਦੇ ਅੰਤਿਮ ਸੰਸਕਾਰ ਤੇ ਹਾਜ਼ਰੀ ਲਵਾਉਣ ਦੇ ਲਈ ਨਹੀਂ ਪਹੁੰਚਾ ਇਹ ਪਰਿਵਾਰਕ ਮੈਂਬਰਾਂ ਦੇ ਵੱਲੋਂ ਰੋਸ ਵੀ ਜਤਾਇਆ ਗਿਆ ਉਨ੍ਹਾਂ ਇਹ ਵੀ ਕਿਹਾ ਕਿ ਸਿਰਫ ਅਮਰਿੰਦਰ ਗਲਦਾ ਇੱਕ ਫੋਨ ਜ਼ਰੂਰ ਆਇਆ ਔਰ ਕਿਸੇ ਵੀ ਗਾਇਕ ਦੇ ਵੱਲੋਂ ਉਨ੍ਹਾਂ ਦੇ ਨਾਲ ਦੁੱਖ ਸਾਂਝਾ ਨਹੀਂ ਕੀਤਾ ਗਿਆ ਜੀ ਬਾਬਾ ਜੀ ਕੀ ਨਾਮ ਆਹ ਪ੍ਰਾਤਿਕ ਕੀ ਲੱਗਦਾ ਸੀ ਤੁਸੀਂ ਨਿਮੇ ਮੇਰਾ ਨਾਮ ਰਾਮ ਸਿੰਘ ਆ ਜੀ ਮੇਰਾ ਛੋਟਾ ਭਰਾ ਹੀ ਸਾਰੇ ਤਾਂ ਛੋਟਾ ਹੀ ਮੇਰੇ ਬੱਚਾ ਵੀ ਪੁੱਤ ਵੀ ਸੀ ਤੇ ਭਰਾ ਵੀ ਸੀ ਬਹੁਤ ਮੇਰੇ ਨਾਲ ਫੈਨਸ ਰਹਿੰਦਾ ਸੀ ਬਹੁਤ ਮੇਰੇ ਨਾਲ ਪਿਆਰ ਸੀ ਮੈਨੂੰ ਉਹਦਾ ਬਹੁਤ ਜਿਆਦਾ ਦੁੱਖ ਆ ਅੱਜ ਮੇਰੇ ਮਨ ਨੂੰ 60 ਵਜੇ ਆ ਬਹੁਤ ਜਾਂਦੀ ਸੀ ਮੈਂ ਦੁਨੀਆਂ ਤੇ ਬੜਾ ਔਖਾ ਜੀਊਗਾ ਛੋਟੇ ਬੱਚੇ ਛੱਡ ਕੇ ਚੱਲ ਗਿਆ ਪਰ ਜਿਹੜੇ ਮੇਰੇ ਵੀਰਾਂ ਨੇ ਪੈਰਾਂ ਤੋਂ ਬੂਟਾਂ ਤੇ ਕੀਤੇ ਉਹਨੇ ਫਰਸ਼ ਤੋਂ ਅਰਸ਼ ਤੇ ਉਹਨੇ ਕੀਤਾ ਉਹਨਾਂ ਵੀਰਾਂ ਨੇ ਕੋਈ ਇਹਦੀ ਕਦਰ ਨਹੀਂ ਕੀਤੀ ਪਾਪਕਾਰਾਂ ਤੇ ਬੜੀਆਂ ਬੜੀਆਂ ਵੱਡੀਆਂ ਗੱਡੀਆਂ ਤੇ ਵਧੀਆ ਕੱਪੜਿਆਂ 'ਚ ਵਧੀਆ ਕੋਠੀਆਂ 'ਚ ਰਹਿੰਦਾ ਪਰ ਜਿਹੜੇ ਬੰਦੇ ਨੇ ਉਹਨਾਂ ਨੂੰ ਚੜਾਇਆ ਏ ਉਹਨਾਂ ਨੇ ਇਹਨਾਂ ਦੀ ਕਦਰ ਨਹੀਂ ਕੀਤੀ ਅੱਜ ਉਹਦੇ ਸਸਕਾਰ ਤੱਕ ਨਹੀਂ ਪਹੁੰਚ ਸਕੇ ਟੈਲੀਫੋਨ ਕਰਕੇ ਨਹੀਂ ਪਹੁੰਚ ਸਕੇ ਕੀ ਗੱਲ ਹੋਈ ਆ ਅਸੀਂ ਇਹ ਗੱਲ ਦਾ ਬਹੁਤ ਅਫਸੋਸ ਕਰਦੇ ਆ ਮੈਂ ਇਹ ਗੱਲ ਦੀ ਅਪੀਲ ਕਰਦਾ ਤੇ ਇਹਨਾਂ ਵੀਰਾਂ ਨੂੰ ਬੱਚਿਆਂ ਦਾ ਧਿਆਨ ਕਰਨਾ ਚਾਹੀਦਾ ਇਹਨਾਂ ਬੱਚਿਆਂ ਦਾ ਸਾਥ ਦੇਣਾ ਬਸ ਸਰਕਾਰ ਨੂੰ ਵੀ ਬੇਨਤੀ ਕਰਦਾ ਨਾ ਨੰਨਾ ਬੱਚਾ ਚ ਇੱਕ ਬੱਤੇ ਨੂੰ ਕੋਈ ਨਾ ਕੋਈ ਨੌਕਰੀ ਦੇਣ ਕਿ ਉਹ ਬੱਚੇ ਰੋਟੀ ਸੌਖੀ ਖਾ ਸਕਣ ਵਾਹਿਗੁਰੂ ਜੀ ਦਾ ਲਹਾਰ ਕੇ ਪਿੰਡ ਦਾ ਨਾ ਹੀ ਲਹਾਰ ਕਾ ਨਿੰਮੇ ਦੇ ਨਾਮ ਨਾਲ ਚੱਲਦਾ ਸੀ ਇਹਨਾਂ ਦੇ ਨਾਲ ਚੱਲਦਾ ਸੀ ਜੀ ਨਿੰਮੇ ਦੇ ਨਾਮ ਦੇ ਨਾਲ ਸਾਰੇ ਵਰਲਡ ਤੇ ਨਾਮ ਚੱਲਦਾ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ ਨਿੰਮਲਵਾਰਕੇ ਵਾਲਾ ਕੋਈ ਦੂਜਾ ਬੰਦਾ ਵੀ ਲੰਬੇ ਜਾ ਕੇ ਗੱਲ ਕਰਦਾ ਇਹਨਾਂ ਮੈਂ ਨਿੰਮਲਵਾਰਕੇ ਵਾਲਾ ਸਾਡਾ ਭਰਾਵਾ ਸਾਡਾ ਇੱਕ ਪਿੰਡ ਉਹ ਬੰਦਾ ਖੋਚ ਹੋ ਜਾਂਦਾ ਯਾਰ ਤੇਰਾ ਨਿੰਮੇ ਵਾਲਾ ਪਿੰਡ ਆ ਤੂੰ ਨਿੰਮੇ ਦਾ ਭਰਾਵਾ ਬੜੀ ਚੜ੍ਹਦੀ ਕਲਾ ਹਿੱਸੀ ਨੀ ਮੇਦੀ ਲੱਗਦਾ ਜੋ ਲੋਕ ਪਹੁੰਚੇ ਨਹੀਂ ਹਤੇ ਜਿਨ੍ਹਾਂ ਨੂੰ ਉਹਨੇ ਹਰਸ਼ ਤੋਂ ਫਰਸ਼ ਤੋਂ ਹਰਸ਼ ਤੱਕ ਪਹੁੰਚਾਇਆ ਹਾਂਜੀ ਹਾਂਜੀ ਪਹੁੰਚਾਇਆ ਜੀ ਇਹਦੇ ਗਾਣਿਆਂ ਦੇ ਨਾਲ ਜੀ ਪਹਿਲੇ ਪਹਿਲੇ ਗਾਣੇ ਤੇ ਹਿੱਟ ਹੋਇਆ ਜੀ ਨਸ਼ਤਰ ਗਿੱਲ ਜੀ ਇਹਦੇ ਗਾਣੇ ਤੇ ਹਿੱਟ ਹੋਏ ਆ ਦਿਲ ਦਿੱਤਾ ਨਹੀਂ ਠੋਕਰਾਂ ਲਾਉਣ ਵਾਸਤੇ ਮਨਿੰਦਰ ਗਿੱਲ ਜੀ ਲਖਵਿੰਦਰ ਬਡਾਲੀ ਜੀ ਇੰਦਰਜੀਤ ਨਿੱਕੂ ਜੀ ਏ ਜੀ ਜਿਹੜੇ ਵਧੀਆ ਚੋਟੀ ਦੇ ਕਲਾਕਾਰ ਨੇ ਉਹ ਇਹਨਾਂ ਨੇ ਚੜਾਏ ਆ ਤੇ ਉਹਨਾਂ ਨੇ ਇਸ ਵੇਲੇ ਕੋਈ ਇਹਨਾਂ ਦਾ ਯਾਦ ਨਹੀਂ ਕੀਤਾ ਇਹਨਾਂ ਕੀ ਲੱਗਦਾ ਤੁਹਾਨੂੰ ਕਿ ਜਿਹੜੇ ਅੰਮ੍ਰਿਤਸਰ 'ਚ ਵੀ ਰਹਿੰਦੇ ਆ ਕੁਝ ਗਾਇਕਰ ਜਿਹੜੇ ਇਹਨਾਂ ਦੇ ਗਾਣੇ ਲੈ ਕੇ ਨਾਮ ਬਣਾਇਆ ਹਾਂਜੀ ਹਾਂਜੀ ਕੀ ਲੱਗਦਾ ਉਹ ਕਿਉਂ ਨਹੀਂ ਪਹੁੰਚੇ ਉਹ ਜੀ ਛੋੜਾ ਬੰਦਾ ਜਦੋਂ ਮਾਇਆ 'ਚ ਹੋ ਜਾਂਦਾ ਥੋੜਾ ਹੰਕਾਰ 'ਚ ਹੋ ਜਾਂਦਾ ਛੋਟੇ ਬੰਦੇ ਦਾ ਸਾਥ ਛੱਡ ਜਾਂਦਾ ਜੀ ਪਰ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ ਜਿਹੜਾ ਬੰਦਾ ਰੋਟੀ ਦਵੇ ਉਹਦਾ ਚੇਤਾ ਨਹੀਂ ਭੁਲਾਉਣਾ ਚਾਹੀਦਾ ਪਰ ਰੋਟੀ ਦਾ ਦਿੰਦਾ ਪ੍ਰਮਾਤਮਾ ਪਰ ਰੋਟੀ ਕਮਾਉਣ ਦਾ ਹੀ ਲਵਸੀ ਲਵ ਕੀਤਾ ਹੁੰਦਾ ਇੱਕ ਬੰਦਾ ਮਿਹਨਤ ਕਰਕੇ ਲਿਖ ਕੇ ਦਿੰਦਾ ਉਹਦੇ ਲੇਹੇ ਤੇ ਆਪਾਂ ਗਾਉ ਕੇ ਕਿਤੇ ਦੇ ਕਿਤੇ ਪਹੁੰਚ ਜਾਂਦੇ ਆ ਫਿਰ ਉਹਦਾ ਸਾਥ ਛੱਡ ਦਈਏ ਤਾਂ ਬਹੁਤ ਮਾੜੀ ਗੱਲ ਹੈ ਜੀ ਕਿੰਨਾ ਕੁ ਪਿੰਡ ਨੂੰ ਘਾਟਾ ਮਹਿਸੂਸ ਹੋ ਰਿਹਾ ਸੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੋਇਆ ਜੀ ਹਰ ਬੰਦੇ ਨੂੰ ਹਰ ਭੈਣ ਭਰਾ ਨੂੰ ਹੋਇਆ ਜੀ ਬਹੁਤ ਮਹਿਸੂਸ ਹੋਇਆ ਨਾਮ ਆਪਣਾ ਹੁਣ ਮੇਰਾ ਨਾਮ ਜਸਪਾਲ ਸਿੰਘ ਕੀ ਲੱਗਦੇ ਸੀ ਤੁਸੀਂ ਜੀ ਮੇਰੇ ਛੋਟੇ ਬ੍ਰਦਰ ਆ ਤੇ ਮੈਨਾਂ ਦਾ ਵੱਡਾ ਭਰਾ ਕੀ ਲੱਗਦਾ ਕਿ ਇੰਨਾ ਘਟਾ ਘਟ ਕੇ ਨਾ ਕਿ ਘਟਾ ਹੋਇਆ ਬਹੁਤ ਜਿਆਦਾ ਇੰਟਰਸਟਿੰਗ ਨੂੰ ਪੰਜਾਬੀ ਜੈਸ ਨੂੰ ਬਹੁਤ ਘਟਾ ਹੋਇਆ ਹੈ ਉਹਨਾਂ ਦੀ ਜਾਣ ਕਰਕੇ ਕਿ ਕਿੰਨੇ ਕੁ ਉਮਰ ਸੇ ਜਦੋਂ ਗਾਣੇ ਲਿਖਨੇ ਚਾਲੂ ਕਰੇ ਉਦੋਂ 17 18 ਸਾਲ ਦੇ ਸੀ 10th ਕਲਾਸ ਚ ਪੜ੍ਹਦੇ ਤੇ ਉਦੋਂ ਨਾਲ ਲਹਿਣਾ ਸ਼ੁਰੂ ਕਰ ਦਿੱਤਾ ਕਿੰਨੇ ਤਾਂ ਗਾਇਕਰ ਇਹਨਾਂ ਦੇ ਗਾਣਿਆਂ ਤੋਂ ਬਣੇ ਬਹੁਤ ਜਿਆਦਾ ਬੜੇ 100 150 ਕਲਾਕਾਰ ਬਣੇ ਇਹਨਾਂ ਦੇ ਗਾਣੇ ਗਾ ਕੇ ਉਹਨਾਂ ਚੋਂ ਕੁਝ ਫੇਮਸ ਨਾਂ ਆ ਗਏ ਗੁਰਿੰਦਰ ਗਿੱਲ ਜੀ ਤੇ ਨਸ਼ਤਰ ਗਿੱਲ ਨਿੱਕੂ ਜੀ ਤੇ ਆਪਣੇ ਡੀਐਸਪੀ ਦੇ ਕੁਲਵਿੰਦਰ ਢਿੱਲੋਂ ਤੇ ਸਾਰੇ ਹੋਰ ਬਹੁਤ ਕਲਾਕਾਰ ਜਿਨ੍ਹਾਂ ਨੇ ਇਹਨਾਂ ਨੂੰ ਗਾਣੇ ਦਿੱਤੇ ਤੇ ਕੁਲਵਿੰਦਰ ਬਡਾਲੀ ਕੁਲਵਿੰਦਰ ਬਡਾਲੀ ਜੀ ਲੱਗਦਾ ਵੀ ਜਦੋਂ ਤੱਕ ਨਾਂ ਦੀ ਚਰਤ ਹੁੰਦੀ ਆ ਉਦੋਂ ਤੱਕ ਕੋਈ ਸਖਸ਼ਰ ਨੂੰ ਪੁੱਛਦਾ ਪੁੱਛਦੇ ਹਾਂ ਜੀ ਹਾਂ ਜੀ ਹਾਂਜੀ ਸਰ ਉਹਨਾਂ ਚਿਰ ਤੱਕ ਹੀ ਜੀ ਕਿੰਨਾ ਕੁ ਮਸ਼ਹੂਰ ਹੋਇਆ ਕੋਈ ਕਾਇ ਕਰ ਪੁੱਛੇ ਸਰ ਨਹੀਂ ਕੋਈ ਨਹੀਂ ਕੋਈ ਮਸ਼ਹੂਰ ਕਲਾਕਾਰ ਨਹੀਂ ਕੋਈ ਪੁੱਛੇ बस अमरਿੰਦਰ ਗਿੱਲ ਦਾ ਫੋਨ ਆਇਆ ਸੀ ਬਾਕੀ ਹੋਰ ਕੋਈ ਨਹੀਂ ਪਹੁੰਚਿਆ ਲੱਗਦਾ ਇੱਕ ਪਿੰਡ ਦਾ ਨਾਂ ਹੀ ਇੰਨਾ ਦੇ ਨਾਂ ਤੋਂ ਚੱਲਦਾ ਸੀ ਹਾਂਜੀ ਹਾਂਜੀ ਬਹੁਤ ਜੀ ਬਹੁਤ ਮਸ਼ਹੂਰ ਨਾਂ ਹੀ ਨਿ ਮਲਵਾਰ ਕਾ ਚੱਲਦਾ ਹੀ ਜੀ ਤੇ ਬਹੁਤ ਜ਼ਿਆਦਾ ਇਹਨਾਂ ਨੇ ਕਲਾਕਾਰਾਂ ਨੂੰ ਚੁੱਕਿਆ ਤੇ ਜੋ ਅੱਜ ਲੱਖਵਤੀ ਬਣੇ ਪਿੰਡ ਨੂੰ ਕਿੰਨਾ ਕ ਘਟਾ ਹੋਇਆ ਪਿੰਡ ਨੂੰ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਪਿੰਡ ਨੂੰ ਘਟਾ ਆਇਆ ਠੀਕ ਆ ਨਾ ਜਾਂਦੇ ਉਹ ਲੋਕਾਂ ਨੂੰ ਜਿਹੜੇ ਇਹਨਾਂ ਦੇ ਗਾਣਿਆਂ ਤੋਂ ਬਣੇ ਸੀ ਅੱਜ ਉਹ ਤੁਹਾਡੇ ਘਰ ਤੱਕ ਵੀ ਨਹੀਂ ਆ ਸਕਦੇ ਸਰ ਉਹਨਾਂ ਨੂੰ ਉਹ ਤੇ ਹੁਣ ਉਹਨਾਂ ਦੀ ਸਮਝ ਜਾਂਦਾ ਸਰ ਨਹੀਂ ਆ ਚੱਕਾ ਉਹਨਾਂ ਦੀ ਬਦੌਲਤ ਅੱਜ ਉਹ ਇਨੀ ਤਰੱਕੀਆਂ ਜੀ ਨਾ ਤਾਂ ਦੁਨੀਆ ਮਤਲਬ ਦੀ ਮਤਲਬ ਦੀ ਦੁਨੀਆ ਹੁੰਦਾ ਹਾਂਜੀ ਬਹੁਤ ਮਹਿਸੂਸ ਹੁੰਦਾ ਜੀ ਕਿਉਂਕਿ ਇਹ ਕਿਹਦਾ ਇਨੇ ਕਲਾਕਾਰਾਂ ਨੂੰ ਗੀਤ ਦੇ ਕੇ ਚੜਾਇਆ ਹੋਵੇ ਇਨਾ ਕਰੋਨਾ ਪਤੀ ਬਣਾਇਆ ਹੋਵੇ ਤੇ ਅੱਜ ਨਾ ਪਹੁੰਚਣ ਤੇ ਬਹੁਤ ਦੁੱਖ ਹੈ ਕਿੰਨੇ ਸਾਲ ਤੋਂ ਬਿਮਾਰੀ ਨਾਲ ਜੂਝ ਰਹੇ ਸੀਗੇ ਸਰ ਬਿਮਾਰੀ ਤਾਂ ਨਹੀਂ ਇੰਨੀ ਕਿ ਉਹਨਾਂ ਨੂੰ ਮਾੜੀ-ਮੋਟੀ ਸ਼ੂਗਰ ਸੀ ਉਹਦੇ ਕਰਕੇ ਥੋੜਾ ਜਿਹਾ ਉਹਨਾਂ ਦਾ ਪੈਰ ਦਾ ਹੋਇਆ ਤੇ ਪਤਾ ਨਹੀਂ ਲੱਗਾ ਤੇ ਦੋ ਕੁ ਦਿਨ ਰਿਹਾ ਹਸਪੀਟਲ ਤੇ ਦਤੋ ਕੋਈ ਗਾਇਕ ਕਰਾ ਨੇ ਤੁਹਾਡੇ ਨਾਲ ਰਾਬਤਾ ਕੀਤੀ ਨਹੀਂ ਸਰ ਕਿਸੇ ਨੇ ਨਹੀਂ ਗਿਆ ਠੀਕ ਤੁਸੀਂ ਕਿ ਨਿਮਲ ਲੋਹਾਰ ਕਾ ਦੀ ਵੱਲੋਂ ਜੋ ਗੀਤ ਲਿਖੇ ਹੋਏ ਸੀ ਉਹ ਕਾਫੀ ਜ਼ਿਆਦਾ ਹਿੱਟ ਵੀ ਹੋਏ ਇਹ ਵੀ ਦੱਸਦੀ ਕਿ ਨਿਸ਼ਾਤਰ ਗਿਲ, ਕੁਲਵਿੰਦਰ ਢਿੱਲੋਂ, ਬਡਾਲੀ ਬ੍ਰਦਰਜ਼ ਵੀ ਨਿਮਲ ਲੋਹਾਰ ਕਾ ਦੇ ਗੀਤ गा ਚੁੱਕੇ ਨੇ। ਇਹਨਾਂ ਵਿੱਚੋਂ ਕਈ ਕਲਾਕਾਰ ਅੱਜ ਦੇ ਪੰਜਾਬੀ ਸੰਗੀਤ ਦੇ ਵੱਡੇ ਨਾਮ ਵੀ ਨੇ। ਇਸ ਦੇ ਬਾਵਜੂਦ ਵੀ ਨਿਮਾ ਦੇ ਘਰ ਵਿੱਚ ਕੋਈ ਵੀ ਮਸ਼ਹੂਰ ਕਲਾਕਾਰ ਨਹੀਂ ਪਹੁੰਚਿਆ। ਇਹ ਪਰਿਵਾਰ ਦੇ ਵੱਲੋਂ ਰੋਸ ਵੀ ਜाहिर ਕੀਤਾ ਗਿਆ ਉਹਨਾਂ ਦੱਸਦੀ ਕਿ ਬੀਤੇ ਦਿਨੀ ਨਿਮਲ ਹਾਰਕਰ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਸੀ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਉਹ ਸ਼ੂਗਰ ਦੀ ਬਿਮਾਰੀ ਦੇ ਨਾਲ ਜੂਝ ਰਹੇ ਸੀ ਜਿਸ ਤੋਂ ਬਾਅਦ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਅਮਰਸਰ ਤੋਂ ਹਰਜੀਤ ਕਰੀਬਾਲ ਪੰਜਾਬੀ ਲੋਕ ਚੈਨਲ